लुधियाना ਦੇ ਥਾਣਾ ਡਾਬਾ ਅਦੀਨਪੰਦੇ ਫਤਈ ਨਗਰ ਇਲਾਕੇ ਬੀਤੀ ਰਾਤ ਦੋ ਧਿਰਾਂ ਦੇ ਵਿੱਚ ਖੂਨੀ ਝੜਪ ਦੇਖਣ ਨੂੰ ਮਿਲੀ ਹੈ ਦੱਸਦੀ ਹੈ ਕਿ ਆਪਸੀ ਰੰਜਿਸ਼ ਦੇ ਕਾਰਨ ਇਹ ਸਾਰਾ ਹਾਦਸਾ ਵਾਪਰਿਆ ਉਧਰ ਦੋਵਾਂ ਹੀ ਧਿਰਾਂ ਵੱਲੋਂ ਇੱਕ ਦੂਸਰੇ ਤੇ ਉੱਤੇ ਇੱਟਾਂ ਪੱਥਰ ਸਮੇਤ ਤੇਜ਼ਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ ਹੈ ਉਧਰ ਇਸ ਦੀ ਸਾਰੀ ਵਾਰਦਾਤ ਉੱਥੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹਾਲਾਂਕਿ ਇਸ ਘਟਨਾ ਦੌਰਾਨ ਇੱਕ ਨੌਜਵਾਨ ਦੀ ਮੌਤ ਹੋ ਗਈ ਫਿਲਹਾਲ ਮੌਕੇ ਤੇ ਪਹੁੰਚੀ ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਉਦੋਂ ਤੱਕ ਬਲਜੀਤ ਸਿੰਘ ਕਾਕਾ ਦੇ ਭਰਾ ਨੇ ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਕਿ ਮਾਮਲਾ ਪੁਰਾਣੀ ਰੰਜਿਸ਼ਤਾ ਹੈ ਅਤੇ ਜਿਸ ਪਰਿਵਾਰ ਨਾਲ ਆਪਸੀ ਰੰਜਿਸ਼ ਸੀ ਉਸ ਦੇ ਕੋਲ ਉਸ ਦਾ ਭਰਾ ਮਿਲਣ ਦੇ ਲਈ ਆਇਆ ਸੀ ਅਤੇ ਇਸ ਦੌਰਾਨ ਦੋਵਾਂ ਹੀ ਧਿਰਾਂ ਵਿੱਚ ਲੜਾਈ ਝਗੜਾ ਹੋ ਗਿਆ ਅਤੇ ਇੱਟਾਂ ਪੱਥਰ ਚੱਲਦੇ ਰਹੇ ਅਤੇ ਇਸੇ ਵਜ੍ਹਾ ਕਾਰਨ ਬਲਜੀਤ ਸਿੰਘ ਕਾਕੇ ਦੀ ਮੌਤ ਹੋ ਗਈ। ਉਹਨਾਂ ਨੇ ਕਿਹਾ ਕਿ 2019 ਵਿੱਚ ਇੱਕ ਧਿਰ ਦੇ ਨਾਲ ਉਹਨਾਂ ਦੀ ਲੜਾਈ ਝਗੜਾ ਹੋਇਆ ਸੀ ਅਤੇ ਇਸ ਨੂੰ ਲੈ ਕੇ ਹੀ ਦੂਸਰੀ ਧਿਰ ਵੱਲੋਂ ਹਮਲਾ ਕੀਤਾ ਗਿਆ ਉਹਨਾਂ ਨੇ ਇਸ ਦੌਰਾਨ ਜਿੱਥੇ ਇਨਸਾਫ ਦੀ ਮੰਗ ਕੀਤੀ ਹੈ ਤਾਂ ਉੱਥੇ ਹੀ ਉਹਨਾਂ ਨੇ ਦੋਸ਼ੀਆਂ ਖਿਲਾਫ ਵੀ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਇਸਨਾਲੇ ਤੁਹਾਨੂੰ ਦੱਸਿਆ ਕਿ ਉਦਾਰੇ ਸਬੰਧ ਵਿੱਚ ਜਦੋਂ ਥਾਣਾ ਡਾਬਾ ਦੇ ਐਸਐਚਓ ਗੁਰਸ਼ਿੰਦਰ ਕੌਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮਾਮਲਾ ਬੀਤੀ ਰਾਤ ਦਾ ਹੈ ਅਤੇ ਫਤਿਹਨਗਰ ਇਲਾਕੇ ਦੇ ਵਿੱਚ ਦੋ ਧਿਰਾਂ ਦੇ ਵਿੱਚ ਖੂਨੀ ਝੜਪ ਹੋਈ ਹੈ ਇਸ ਦੌਰਾਨ ਇੱਕ ਨੌਜਵਾਨ ਦੀ ਮੌਤ ਹੋਈ ਹੈ ਅਤੇ ਉਹਨਾਂ ਨੇ ਅੱਗੇ ਕਿਹਾ ਕਿ ਫਿਲਹਾਲ ਮਾਮਲਾ ਜਾਂਚ ਅਧੀਨ ਹੈ ਅਤੇ ਜਾਂਚ ਤੋਂ ਬਾਅਦ ਚਲਦੀ ਦੋਸ਼ੀਆਂ ਨੂੰ ਕਾਬੂ ਵੀ ਕਰ ਲਿਆ ਜਾਵੇਗਾ ਪੀ ਨਾਮ ਉਹ ਰਾਹੁਲ ਵਰਮਾ ਜੀ ਰਾਹੁਲ ਜੀ ਕੀ ਹੋਇਆ ਕੀ ਹੈ ਕਹਿੰਦੇ ਕੋਈ ਦੇਰ ਰਾਤ ਕੋਈ ਇਥੇ ਲੜਾਈ ਝਗੜਾ ਹੋਇਆ ਹੈ ਸ਼ਿਮਲਾਬੁਰੀ ਇਲਾਕੇ ਚ ਕੀ ਹੋਇਆ ਕੀ ਮਾਮਲਾ ਕੀ ਹੈ ਤੇ ਇਹਨਾਂ ਦੇ ਕੋਈ ਲਾਗ-ਦਾੜ ਸੀਗੇ ਜੀ ਅੱਛਾ ਜੀ 2018 ਦੇ ਵਿੱਚ ਠੀਕ ਹੈ ਤੇ ਫਿਰ ਰਾਤੀ ਤਾਬੜ ਤੋਂ ਮਾਮਾ ਹੋਇਆ ਹੈ ਲੜਾਈ ਹੋਈ ਲੜਾਈ ਹੋਈ ਹੈ ਤੇ ਜਿਹੜਾ ਜਿਹਦੇ 6:00 ਵਜੇ ਤੁਸੀਂ ਉਹਦੇ ਕੀ ਲੱਗਦੇ ਹੋ ਮੈਂ ਉਹਦਾ ਵੱਡਾ ਬ੍ਰਦਰ ਆਂ ਤੇ ਵੱਡਾ ਬ੍ਰਦਰ ਉਹਦਾ ਕੀ ਨਾਮ ਸੀ ਜਿਹਦੇ 6:00 ਗੱਲਜੀਤ ਸਿੰਘ ਕਾਕਾ ਜੀ ਤੇ ਉਹਦੀ ਤਬੀਅਤ ਕਿੱਦਾਂ ਹੁਣ ਉਹ ਪੂਰਾ ਹੋ ਗਿਆ ਜੀ ਅੱਛਾ ਦਿਲਜੀਤ ਸਿੰਘ ਜਿਹਦੇ ਸੱਟਾ ਵਜਿਓ ਪੂਰਾ ਹੋ ਗਿਆ ਮਨ ਹਾਂਜੀ ਉਹ ਤੁਸੀਂ ਉਹਦੇ ਬ੍ਰਦਰ ਹੋ ਹਾਂਜੀ ਤੇ ਤੁਸੀਂ ਰਹਿੰਦੇ ਕਿੱਥੇ ਹੋ ਪ੍ਰੀਤਨਗਰ 32/1 ਨੰਬਰ ਗਲੇ ਚ ਅੱਛਾ ਤੇ ਉਥੋਂ ਉਹਨੂੰ ਇੱਥੇ ਕੀ ਕਰਨ ਆਇਆ ਸੀ ਪਰਾ ਤੁਹਾਡਾ ਇੰਨਾਂ ਕੋਲੇ ਆਂਦਾ ਜਾਂਦਾ ਸੀਗਾ ਜੀ ਕੀ ਕਰਦਾ ਸੀ ਇੱਥੇ ਯਾਰੀ ਦੋਸਤੀ ਜਾਂਦਾ ਯਾਰੀ ਦੋਸਤੀ ਹੈਗੇ ਇੰਨਾਂ ਨਾਲ ਆਂਦਾ ਜਾਂਦਾ ਸੀਗਾ ਇੰਨਾਂ ਨਾਲ ਤੇ ਕੁਛੇ ਵੀ ਕਿਹਾ ਜਾ ਰਿਹਾ ਕਿ ਚਿੱਟਾ-ਚੁੱਟਾ ਵੀ ਪੀਂਦਾ ਸੀ ਚਿੱਟਾ-ਚੁੱਟਾ ਦਾ ਪਤਾ ਨਹੀਂ ਗਾ ਜੇ ਛੱਟਾ ਅੱਛਾ ਵੈਸੇ ਹੀ ਆਂਦਾ ਜਾਂਦਾ ਸੀ ਤੇ ਦੇਰ ਰਾਤ ਕਿੰਨੇ ਵਜੇ ਤੁਹਾਨੂੰ ਕਿਦਾਂ ਪਤਾ ਲੱਗਾ ਕਿ ਇਹ ਸਾਨੂੰ ਤਾਂ ਰਾਤ ਜਦੋਂ ਇਹ ਸਾਂ ਤਾਂ ਫਿਰ ਜਦੋਂ ਲੜਾਈ ਹੋ ਕੇ ਉਹ ਲੜਾਈ ਲੁੱੜੇ ਹੋਏ ਫਿਰ ਮੈਨੂੰ ਦੋ ਵਜੇ ਪਤਾ ਲੱਗਾ ਇਹ ਕਹਿੰਦੇ ਤੇਰਾ ਭਰਾ ਪੂਰਾ ਵਗੈਰਾ ਤੇ ਦੋ ਵਜੇ ਅੱਛਾ ਦੋ ਵਜੇ ਤੁਹਾਨੂੰ ਪਤਾ ਲੱਗਾ ਹਾਂਜੀ ਤੇ ਕਿੰਨੇ ਬ੍ਰਦਰ ਹੋ ਤੁਸੀਂ ਚਾਰ ਬ੍ਰਦਰ ਐ ਇੱਕ ਸਿਸਟਰ ਐ ਕਿੱਥੇ ਰਹਿਣ ਵਾਲੇ ਪ੍ਰੇਤਨਗਰ 32/1 ਨੰਬਰ ਗਲਚ ਰਹਿਣ ਵਾਲੇ ਜੀ ਠੀਕ ਐ ਇਹ ਮਤਲਬ ਇੱਥੇ ਵੈਸੇ ਯਾਰੀ ਦੋਸਤੀ ਚੰਗੀ ਸੀ ਹਾਂਜੀ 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 ਤੇ ਹੁਣ ਉਹਦੀ ਡੈਥ ਹੋ ਗਈ ਐ ਹਾਂਜੀ ਹਾਂਜੀ ਪਰ ਉਹਨਾਂ ਵੱਲੋਂ ਕਹਿੰਦੇ ਮੇਰਾ ਬੇਟਾ ਹੈ ਕਿੰਨਾ ਵਾਲਾ ਹੈ ਉਹਨਾਂ ਦਾ ਬੇਟਾ ਨਹੀਂ ਕਹਿੰਦੇ ਅੱਛਾ ਅੱਛਾ ਠੀਕ ਹੈ ਤੇ ਹੁਣ ਪੁਲਿਸ ਕੋ ਕੀ ਮੰਗ ਕਰ ਰਹੇ ਤੁਸੀਂ ਪੁਲਿਸ ਕੋਈ ਮੰਗ ਕਰਦੇ ਆ ਹੁਣ ਜਿੰਨਾ ਮੇਰਾ ਭਰਾ ਦੀ ਪੂਰਾ ਖੋਇਆ ਜੀ ਹੁਣ ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ ਠੀਕ ਹੈ ਰਾਤ ਕਿੰਨੇ ਕੋਈ ਮਰਡਰ ਹੋਇਆ ਕੁਵਾਰ ਤੋਂ ਹੋਇਆ ਇੱਥੇ ਮਾਮਲਾ ਕੀ ਹੈ ਹਾਂਜੀ ਰਾਤ ਸਾਨੂੰ ਇਨਫੋਰਮੇਸ਼ਨ ਆਈ ਸੀ ਇੱਕ ਇੱਥੇ ਆਪਣਾ ਫਤੇ ਸਿੰਘ ਨਗਰ ਦਾ ਜਿਹੜਾ ਇਹ ਜੀ ਇੱਥੇ ਲੜਾਈ ਹੋਈ ਆ ਘੱਟੋ ਘੱਟ 13-14 ਬੰਦੇ ਇਸ ਧਿਰ ਦੇ ਸੀਗੇ ਤੇ ਆਪੋਜ਼ਿਟ ਧਿਰ ਦੇ ਵੀ 13-14 ਬੰਦੇ ਸੀਗੇ ਪਰ ਵੈਰੀਫਾਈ ਕਰ ਰਹੇ ਆ ਕੌਣ ਕੌਣ ਸੀ ਡੱਤ ਵੀ ਹੋਈ ਕਿਸੇ ਨੂੰ ਹਾਂਜੀ ਹਾਂਜੀ ਉਹ ਲੜਕੇ ਦੀ ਹੋਈ ਹੈ ਸਰ ਜੀ ਕੌਣ ਹੈ ਮੈਡਮ ਸ਼ਖਸ ਜੀ ਦੀ ਜੱਟ ਕੀ ਹੈ ਉਹਦਾ ਨਾਮ ਹੈਗਾ ਦਲਜੀਤ ਸਿੰਘ ਕਾਕਾ ਕਿ ਮਮ ਕਿਹਾ ਜਾ ਰਿਹਾ ਕਿ ਇਹ ਨਸ਼ੇ ਵਗੈਰਾ ਵੀ ਸੇਵਨ ਕਰਦਾ ਸੀ ਜਾਂ ਵੇਚਦਾ ਸੀ ਇਦਾਂ ਦਾ ਵੀ ਕੁਝ ਇਹ ਤਾਂ ਇਨਵੈਸਟੀਗੇਸ਼ਨ ਦੌਰਾਨ ਹੀ ਪਤਾ ਲੱਗੂਗਾ ਲੈ ਤੇ ਇਲਾਕੇ ਦੇ ਵਿੱਚ ਮਾਨੂੰ ਕਹਿੰਦੇ ਕੋਈ ਗੋਲੀਆਂ ਵਗੈਰਾ ਵੀ ਚੱਲਣ ਦੀ ਵਾਰ ਹੈ ਨਹੀਂ ਨਹੀਂ ਫੁਟੇਜ ਹੈ ਸਾਡੇ ਕੋਲ ਇਦਾਂ ਦੀ ਕੋਈ ਸਾਹਮਣੇ ਨਹੀਂ ਆਈ ਹਾਂਜੀ ਹਾਂਜੀ ਸਿਰਫ ਦਾਤਾਂ ਨਾਲ ਇੱਕ ਦੂਜੇ ਤੇ ਹਮਲਾ ਕੀਤਾ ਤੇ ਜਾਂ ਇਟਾਂ-ਉਟਾਂ ਨਾਲ ਇਹ ਪਰ ਦਨ ਇਨਵੈਸਟੀਗੇਸ਼ਨ ਜਿੱਕੇ ਨਾਲ ਕੇ ਸਾਹਮਣੇ ਆ ਕੋਈ ਰੰਜਿਸ਼ਾ ਪੁਰਾਣੀ ਜਾਂ ਦੇਖੋ ਜੀ ਕਰ ਰਹੇ ਆ ਇਨਵੈਸਟੀਗੇਸ਼ਨ ਫਿਰ ਤੁਹਾਡੇ ਧਿਆਨ ਚ ਲਿਆਦਾ ਮੈਂ ਕਰਤਾ ਜੀ ਜੀ ਰਹਿੰਦਾ ਰੈਨ ਵਾਲਾ ਕਿੱਥੇ ਰਹਦਰ ਪਰ ਇਹ ਸ਼ਿਮਲਾਪੁਰ ਇਧਰ ਰੈਨ ਲਾਕ ਸੀ ਜਿੱਦੀ ਡੈਥ ਹੋਈ ਹੈ ਬਿਲਕੁਲ ਇੱਥੇ ਵੈਸੇ ਕੰਮ ਆਇਆ ਸੀ ਇੱਥੇ ਰਹਿੰਦਾ ਸੀ ਉਹ ਘਰ ਦੇ ਤਾਂ ਕਹਿ ਰਹੇ ਇੱਥੇ ਰਹਿੰਦਾ ਸੀ ਇਹਨਾਂ ਕੋਲ ਦੋ ਤਿੰਨ ਸਾਲ ਤੋਂ ਇੱਥੇ ਰਹਿ ਰਹੇ ਆ ਇਹਨਾਂ ਤੋਂ ਪੁੱਛ ਗਏ ਚ ਕੀਤੀ ਹੈ ਇਹ ਕਹਿੰਦੇ ਸਾਡੇ ਨਾਲ ਮਤਲਬ ਇਹਨਾਂ ਦੇ ਮੁੰਡਾ ਜਿਹੜਾ ਜੇਲ੍ਹ ਚੋਂ ਆਇਆ ਉਹਦਾ ਫਰੈਂਡ ਫਰੋਂ ਦੀ ਸੀ ਬਾਕੀ ਕਲੀਅਰ ਕਰ ਲੈਣੇ ਬਾਅਦ ਤੇ ਮੈਮ ਕਿੰਨੇ ਜਣੇ ਵੱਲੋਂ ਹਮਲਾ ਕੀਤਾ ਗਿਆ ਹੈ ਤੇ ਤਕਰੀਬਨ ਫੁਟੇਜ ਤਾਂ ਹੈਗੀ ਆ 7-8 ਜਣੇ ਬਾਕੀ ਕਰ ਰਹੇ ਆ ਤਾਂ ਤੁਸੀਂ ਦੱਸ ਦਾਂਗੇ ਤੁਸੀਂ ਠੀਕ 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 ਓਕੇ 1 ਮਿੰਟ ਮ ਰੋਲੇ ਅੰਟੀ ਕੀ ਨਾਮ ਤੁਹਾਡਾ ਸਰਿੰਦਰ ਕੌਰ ਜੀ ਅੱਛਾ ਤੇ ਇਹ ਕੀ ਹੋਇਆ ਕੀ ਕਹਿੰਦੇ ਦੇਰ ਰਾਤ ਕੋਈ ਟੋਟਾ ਉਟਾ ਚੱਲੀਆਂ ਗਲੀ ਦੇ ਵਿੱਚ ਕੋਈ ਮਰਡਰ ਵੀ ਹੋਇਆ ਮਾਮਲਾ ਹੈ ਕੀ ਹੈ ਹਾਂਜੀ ਇਹ ਜੀ 357 ਦੀ ਨਾ ਪਰਚਾ ਚੱਲਦਾ ਦਲੀਪ ਸਿੰਘ ਨਾਲ ਅੱਛਾ ਦਲੀਪ ਵੀ ਇਹ ਨਾਲ ਅੱਛਾ ਇਹਨਾਂ ਨੇ ਮੇਰੇ ਮੁੰਡੇ ਨੂੰ ਚੱਕ ਕੇ ਲਿਜਾ ਕੇ ਇਹਨਾਂ ਨੇ ਸਾਨੂੰ ਫੇਰ ਵੀ ਡਰਾ ਕੇ ਪਰਚਾ ਨਹੀਂ ਕਰਨ ਦਿੱਤਾ ਸਾਡੇ ਕੋਲ ਸਾਡੇ ਕੋਲ ਵੀਡੀਓ ਹੈਗੀ ਆ ਇਹ ਕਦੋਂ ਦੀ ਗੱਲ ਅੰਟੀ ਇਹ ਵੀਡੀਓ ਹੈਗੀ ਆ ਜੀ ਅੱਜ ਤੋਂ ਸਾਲ ਪਹਿਲਾਂ ਦੀ ਸਾਲ ਪਹਿਲਾਂ ਮਤਲਬ ਤੁਹਾਡੇ ਨੂੰ ਮੁੰਡੇ ਨੂੰ ਹਾਂਜੀ ਠੀਕ ਇਹਨਾਂ ਨੇ ਮੇਰੇ ਮੁੰਡੇ ਨੂੰ ਕਿਟਨਾਵ ਕਰਕੇ ਜਾਨੀ ਮੂਤ ਵੀ ਪਲਾਇਆ ਉਹਦੇ ਮੂੰਹ ਚ ਬਹੁਤ ਕੁਛ ਕਰਿਆ ਇਹਨਾਂ ਨੇ ਇਹਨਾਂ ਨੇ ਮੇਰਾ ਮੁੰਡਾ ਤਾਂ ਪ੍ਰਾਣੀ ਰੰਜਿਸ਼ ਨੂੰ ਲੈ ਕੇ ਗਿਆ ਪ੍ਰਾਣੀ ਰੰਜਿਸ਼ ਨਾਲ ਲੜਾਈ ਹੋਈ ਆ ਹੋਰ ਕੋਈ ਰੰਜਿਸ਼ ਦੀ ਅੰਟੀ ਇੱਕ આરોਪ ਲੱਗ ਰਿਹਾ ਕੋਈ ਕਹਿੰਦੇ ਨੇ ਕਿ ਚਿੱਟਾ ਵਗੈਰਾ ਇੱਥੇ ਵੀ ਇੱਕ ਨਾ ਨਹੀਂ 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 ਜੀ ਨਹੀਂ ਅੱਛਾ ਜੀ ਐਦਾਂ ਦੀ ਕੋਈ ਗੱਲ ਨਹੀਂ ਜਦੋਂ ਦੀ ਗੱਲਾਂ ਸਾਨੂੰ ਮੱਲਾ ਨਾ ਕਹੇ ਤੇ ਜਿਹੜਾ ਅੰਟੀ ਮੁੰਡਾ ਮਰਿਆ ਵਾ ਉਹ ਕੱਲ ਤੋਂ ਮਤਲਬ ਇੱਥੇ ਮੁੰਡਾ ਆਂਦਾ ਜਾਂਦਾ ਉਹ ਆ ਜਾਂਦਾ ਸੀ ਯਾਰ ਦੋ ਯਾਰੀ ਦੋਸਤੀ ਕਰਕੇ ਚਲਾ ਜਾਂਦਾ ਸੀ ਉਹਦੇ ਪੈਰ ਸੁੱਜੇ ਹੋਏ ਸੀ ਤੇ ਸ਼ੂਗਰ ਸੀ ਉਸ ਮੁੰਡੇ ਨੂੰ ਅੱਛਾ ਜੀ ਹਾਂ ਜੀ ਝੁੱਲਿਆਂ ਦਾ ਕੰਮ ਕਰਦਾ ਸੀ ਉਹ ਅੱਛਾ ਜੀ ਝੁੱਲਿਆਂ ਦਾ ਕੰਮ ਕਰਦਾ ਸੀ ਮੇਲੇ ਲਾਉਂਦਾ ਸੀ ਉਹ ਇਹ ਕਿੰਨੇ ਵਜੇ ਦੀ ਘਟਨਾ ਦੇ ਰਹਾ ਸੀ ਇਹ ਜੀ ਸਾਢੇ 10 11 ਵਜੇ ਦੀ ਘਟਨਾ ਸੀ ਸਾਢੇ 10 11 ਵਜੇ ਤੇ ਇਹ ਮੁੰਡਾ ਮਤਲਬ ਵੈਸੇ ਆਉਂਦਾ ਹੁੰਦਾ ਸੀ ਤੇ ਜਾਰੀ ਦੋਸਤੀ ਕਰਦਾ ਹਾਂਜੀ ਜਾਰੀ ਦੋਸਤੀ ਕਰਦਾ ਸੀ ਕਿੰਨੇ ਕੁ ਬੰਦਿਆਂ ਨੇ ਮਤਲਬ ਹਮਲਾ ਕੀਤਾ ਉੱਤੇ ਜਿਹੜਾ ਉਹ ਜੀ ਹੁਣੇ 15 20 ਮੁੰਡੇ ਅੱਛਾ ਉਹਦੀ ਆਪਣੀ ਮਤਲਬ ਕੋਈ ਪੁਰਾਣੀ ਰੰਜਿਸ਼ ਸੀ ਰੰਜਿਸ਼ ਸੀ ਜੀ ਉਹ ਸਾਡੇ ਤੇ ਹਮਲਾ ਕਰਨ ਆਏ ਸਾਡੇ ਬੱਚਿਆਂ ਨੂੰ ਮਾਰਨ ਲਈ ਆਉਂਦਾ ਅਗਿਆਤੋਂ ਵੀ ਸਾਨੂੰ ਉਹ ਤੋਂ ਬਹੁਤ ਬਹੁਤ ਜ਼ਿਆਦਾ ਖਤਰਾ ਹੈ। ਇਹਦੇ ਤੁਹਾਡੇ ਬੱਚਾ ਹੁਣ ਪੁਲਿਸ ਮੌਕੇ ਤੇ ਆਈ ਹੈ ਤੇ ਕੀ ਹਾਂਜੀ ਪੁਲਿਸ ਮੌਕੇ ਤੇ ਰਾਤ ਵੀ ਪਹੁੰਚੀ ਹੈ। ਪੁਲਿਸ ਮੌਕੇ ਤੇ ਹੁਣ ਵੀ ਪਹੁੰਚੀ ਹੈ। ਪੁਲਿਸ ਵਾਲਿਆਂ ਕੋਲੋਂ ਕੋਈ ਕਮੀ ਨਹੀਂ ਅਸੀਂ ਫੋਨ ਕੀਤਾ ਪੁਲਿਸ ਨਾਲ ਹੀ હાજર ਹੋਈ ਹੈ ਜੀ। ਇਹ ਕੈਮਰੇ ਵਗੈਰਾ ਲੱਗੇ ਸੀ ਸੀਸੀਟੀਵੀ ਨਹੀਂ ਜੀ ਸਾਡੇ ਕੈਮਰੇ ਨਹੀਂ ਸਾਡੇ ਨਹੀਂ ਹੈਗੇ ਉਹ ਬੌਂਡੇ ਵਿੱਚ ਹੈਗੇ ਉਹਨਾਂ ਦੇ ਗਮਾਂਟੀਆਂ ਦੇ ਕੈਮਰੇ ਹੈਗੇ ਜੀ ਉਹ ਚੋਂ ਇਹਨਾਂ ਨੇ ਸੀਸੀਟੀਵੀ ਲੱਗੇ ਸੀ ਸੀਸੀਟੀਵੀ ਕੈਮ ਲੱਗੇ ਉਹਨਾਂ ਦਾ ਚੱਕ ਕੇ ਉਹ ਚੋਂ ਵੀਡੀਓ ਕੱਢ ਕੇ ਲੈ ਗਏ ਉਹਨਾਂ ਦੀ ਵੀ ਤੁਹਾਡੇ ਵੀ ਘਰਦਿਆਂ ਨਾਲ ਮਾਰਕੁੱਟ ਵਗੈਰਾ ਹੋਈ ਆ ਹਾਂਜੀ ਹੋਈ ਆ ਸਾਡੇ ਆ ਦੇਖੋ ਅੱਛਾ ਚਲੋ ਠੀਕ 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 ਕੋਈ ਗੱਲ ਨਹੀਂ ਠੀਕ ਹੈ ਮਾਰਕੁੱਟ ਵਗੈਰਾ ਹੋਈ ਆ ਤੇ ਇਹ ਕੋਈ ਗੋਲੀ ਗੋਲੀ ਕਰਨੇ ਚੱਲਣ ਦੀ ਵੀ ਗੱਲ ਹੈਗੀ ਕੋਈ ਗੋਲੀਆਂ ਵੀ ਚੱਲਣ ਦੀ ਆਵਾਜ਼ ਆਏਗੀ ਚੱਲਦੀ ਨੇ ਦੇਖੀ ਪਰ ਉਹ ਗੋਲੀ ਨਹੀਂ ਚੱਲਦੀ ਦੇਖੀ ਹੱਥ 'ਚ ਵੈਪਨ ਜਰੂਰ ਹੈ ਜੇ ਵੈਪਨ ਕੋੜੀ ਚਲ ਚਲਾਈ ਉਹਨਾਂ ਨੇ ਟੋਕੇ ਮਾਰੇ ਨੇ ਟੋਕੇ ਲਿਆ ਇਲਾਕੇ 'ਚ ਇਸ ਤੋਂ ਪਹਿਲਾਂ ਵੀ ਕੋਈ ਇਦਾਂ ਦੀ ਘਟਨਾ ਹੋਈ ਹੈ ਜਾਂ ਪਹਿਲੀ ਵਾਰੀ ਇਦਾਂ ਦੀ ਹੋਈ ਹੈ ਨਹੀਂ ਜੀ ਇੱਕ ਵਾਰੀ ਸਾਡੇ ਉੱਧਰ ਹੋਈ ਸੀ ਗਰਵਾਚਨ ਕਲੋਨੀ ਦੇ ਵਿੱਚ ਅੱਛਾ ਜੀ ਪਹਿਲਾਂ ਇਹ ਮੈਂ ਕਿੱਥੋਂ ਰਹਿੰਦੀ ਉੱਥੇ ਮੈਂ ਤਾਂ ਜੀ ਹੋਗੇ ਰਹਿੰਦੀ ਨੂੰ 40 ਸਾਲ 40 ਸਾਲ ਦਿਚਾਰੀ ਮਤਲਬ ਇਹ ਤੁਹਾਡੀ ਗਲੀ ਦੇ ਵਿੱਚ ਪਹਿਲੀ ਵਾਰੀ ਇਹੋ ਜਿਹੀ ਘਟਨਾ ਹੋਈ ਹੈ ਹਾਂਜੀ ਪਹਿਲੀ ਵਾਰੀ ਘਟਨਾ ਹੋਈ ਹੈ ਗਲੀ ਚ ਪਹਿਲਾਂ ਇਹ ਸਾਨੂੰ ਗਏ ਸੀ ਉੱਥੇ ਗਰਵਾਚਨ ਕਲੋਨੀ ਚ ਮਾਰਨ ਉੱਥੋਂ ਡਰਦੇ ਅਸੀਂ ਆ ਗਏ ਸੀ ਉੱਥੇ ਸਾਡੇ ਤੇ ਹਮਲਾ ਕਰਦੇ ਸੀ ਦੁਕਾਨ ਤੇ ਪੁਲਿਸ ਨੂੰ ਸੂਚਨਾ ਤੁਸੀਂ ਦਿੱਤੀ ਹਾਂਜੀ ਅਸੀਂ ਦਿੱਤੀ ਪੁਲਿਸ ਨੂੰ ਸੂਚਨਾ ਵੀ ਅਸੀਂ ਦਿੱਤੀ ਹੈ ਜੀ ਪੁਲਿਸ ਅਸੀਂ ਬੁਲਾਈ ਹੈ ਤੇ ਤੁਹਾਡੇ ਮਤਲਬ ਜਿਹੜੇ ਬੇਟੇ ਆ ਉਹਨਾਂ ਦਾ ਕੋਈ ਯਾਰ ਦੋਸਤ ਤੁਸੀਂ ਕਹ ਰਹੇ ਹੋ ਹਾਂਜੀ ਬੇਟਿਆਂ ਦਾ ਯਾਰ ਦੋਸਤ ਇਹਨਾਂ ਦਾ ਬੇਟਾ ਕੱਟਦਾ ਹਰਪ੍ਰੀਤ ਸਿੰਘ ਜਗਰੂਪ ਸਿੰਘ ਜੀ ਜਗਰੂਪ ਸਿੰਘ ਦੀ ਇਹਨਾਂ ਨੇ ਵੀਡੀਓ ਬਣਾਈ ਹੋਈ ਆ ਅੱਛਾ ਤੁਹਾਡੇ ਦੋ ਬੇਟੇ ਆ ਮੇਰੇ ਕੀ ਕਰਦੇ ਨੇ ਉਹ ਕੰਮ ਕਰਦੇ ਇੱਕ ਕਾਟੋ ਚਲਾਉਂਦਾ ਜੀ ਇੱਕ ਧਿਆੜੇ ਕਰਦਾ ਠੀਕ ਹੈ ਹੁਣ ਕੀ ਮੰਗ ਕੀਤੀ ਪੁਲਿਸ ਕੋਲ ਤੁਸੀਂ ਕਰੀ ਅਸੀਂ ਤਾਂ ਪੁਲਿਸ ਨੂੰ ਮੰਗ ਕੋਲ ਇਹ ਕੀਤੀ ਹੈ ਜੀ ਜਦੋਂ ਯਾਰ ਦੋਸਤ ਸਾਨੂੰ ਨੁਸਾਫ ਚਾਹੀਦਾ ਇਹਨਾਂ ਦਾ ਠੀਕ ਹੈ ਹੁਣ ਤੁਸੀਂ ਆਪਣਾ ਮੈਡੀਕਲ ਵਗੈਰਾ ਕਰਾਇਆ ਜਿਹੜਾ ਸੱਟਾਂ ਦਾ ਹਾਂਜੀ ਮੈਡੀਕਲ ਅਸੀਂ ਰਾਤ ਕਰਾਉਣਗੇ ਤੇ ਰਾਤ ਵੀ ਸਾਡੇ ਮਗਰ ਬੰਦੇ ਪੈ ਗਏ ਸੀਰੀਅਸ ਹੈ ਤੁਸੀਂ ਲੈ ਜਾਓ ਵੀ ਬੇਟਾ ਦੇਖੋ ਪਹਿਲਾਂ ਹਾਂ ਬੇਟੇ ਦੇ ਬੇਟਾ ਕਿੱਥੇ ਹੋਂ ਹਾਂ ਉਹ ਗਏ ਹੋਏ ਨੇ ਬੇਟਾ ਜਿਹੜਾ ਮਰਿਆ ਜੀ ਬੇਟਾ ਹੀ ਸੀ ਸਾਡਾ ਉਹ ਬੇਟਾ ਸਾਹ ਹਸਪਤਾਲ ਦੇ ਵਿੱਚ ਸੀ ਮੈਂ ਸੀ ਉਹਦੀ ਮੰਮੀ ਸੀ ਉਹ ਸਮਾਂ ਦੀ ਕੰਡੀਸ਼ਨ ਦੇਖ ਕੇ ਰੈਫਰ ਕਰਤਾ ਉਹਨੂੰ ਹਾਂਜੀ ਉਹ ਨੂੰ ਰੈਫਰ ਕਰਨ ਤੋਂ ਪਹਿਲਾਂ ਹੀ ਉਹਦੇ ਟਾਂਕੇ ਟੁੰਕੇ ਲਾਉਂਦੇ ਸੀ ਜਦੋਂ ਸਾਹ ਨਹੀਂ ਖਲਦਿਆ ਠੀਕ ਹੈ